ਜਦੋਂ ਆਪਣਾ ਬੱਚਾ ਸਕੂਲ ਜਾਂਦਾ ਤਾਂ ਆਪਾਂ ਉਹਦੇ ਬੂਟ ਪਾਲਿਸ਼ ਕਰਕੇ, ਸਾਫ਼ ਕਰਕੇ, ਸੋਹਣੀ ਵਰਦੀ ਪਾ ਕੇ ਉਹਨੂੰ ਭੇਜਦੇ ਹਾਂ। ਬਿਲਕੁਲ ਇੱਦਾਂ ਹੀ ਤੁਸੀਂ ਸੀਨ ਵੇਖਿਆ, ਖੂਬਸੂਰਤ ਘੋੜੇ ਦਾ ਅੱਜ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਘੋੜੇ ਦਾ ਮਾਲਕ ਘੋੜੇ ਨੂੰ ਐਵੇਂ ਤਿਆਰ ਕਰ ਰਿਹਾ ਹੈ ਜਿਵੇਂ ਵਾਕਿਆ ਹੀ ਇਹਦੇ ਸਕੂਲ ਜਾਣ ਦਾ ਟਾਈਮ ਹੈ। ਬੱਚਿਆਂ ਤੋਂ ਵੱਧ ਕੇ ਆਪਣੇ ਬੱਚਿਆਂ ਵਾਂਗ ਇਹਨਾਂ ਨੂੰ ਪਾਲਣਾ ਪੈਂਦਾ ਹੈ। ਆਓ ਤੁਹਾਨੂੰ ਇੱਕ ਪੰਜਾਬ ਦੀ ਸ਼ਾਨ, ਪੰਜਾਬ ਦਾ ਮਾਣ ਤੇ ਸੋਹਣਾ ਘੋੜਾ ਪੰਜਾਬ ਰਤਨ ਵਿਖਾਉਣ ਲੱਗੇ ਹਾਂ। ਜੁੜੇ ਰਹੋ ਮੇਰੇ ਪੇਜ Gurdev Photographics ਨਾਲ। ਗੱਲਬਾਤ ਕਰਾਂਗੇ ਇਸ ਘੋੜੇ ਬਾਰੇ ਤੇ ਸਟਾਰਟਿੰਗ 'ਚ ਦੱਸਦੇ ਹਾਂ ਕਿ ਬਹੁਤ ਫੇਮਸ, ਬਹੁਤ ਚੰਗਾ ਇੱਕ ਚੈਂਪੀਅਨ ਘੋੜਾ ਪੰਜਾਬ ਰਤਨ, ਤੇ ਇਸ ਦੇ ਮਾਲਕ ਤੁਹਾਡੇ ਸਾਹਮਣੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਦਲਜਿੰਦਰ ਸਿੰਘ ਜੀ ਨੂੰ, ਜਿਨ੍ਹਾਂ ਦਾ ਪਿੰਡ ਹੈ ਦੌਲਤਪੁਰਾ, ਜ਼ਿਲ੍ਹਾ ਹੈ ਨਵਾਂ ਸ਼ਹਿਰ। ਪੰਜਾਬ ਰਤਨ ਦੀ ਕੀ ਕਹਾਣੀ ਹੈ, ਕੀ ਬਲੱਡ ਲਾਈਨ ਹੈ, ਕੀ ਹਾਈਟ ਹੈ, ਕੀ ਉਮਰ ਹੈ, ਦੇਖਦੇ ਹਾਂ ਅੱਗੇ। ਤੇ ਇੱਕ ਚੀਜ਼ ਹੋਰ ਦੱਸਣਾ ਚਾਹੂੰਗਾ ਕਿ ਬਹੁਤ ਜਲਦੀ ਇਸ ਵੀਡੀਓ ਤੋਂ ਬਾਅਦ ਇੱਕ ਹੋਰ ਵੀਡੀਓ ਆਏਗੀ। ਇੱਕ ਹੀ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦੱਸਣਾ ਆਪਾਂ, ਇੱਕ ਵੀਡੀਓ ਹੋਰ ਤੁਹਾਨੂੰ ਦਿਖਾਉਣੀ ਹੈ, ਇਸ ਲਈ ਤੁਸੀਂ ਇਹ ਵੀਡੀਓ ਨੂੰ ਪੂਰਾ ਦੇਖਣਾ ਤੇ ਦੂਜੀ ਵੀਡੀਓ 'ਚ ਕੀ ਹੈ ਉਹ ਵੀ ਦੱਸਾਂਗੇ। ਇਹਦੇ 'ਚ ਆਪਾਂ ਮਾਲਕਾਂ ਨਾਲ ਗੱਲਬਾਤ ਕੀਤੀ ਹੈ, ਇੰਟਰਵਿਊ ਕੀਤਾ ਹੈ, ਇਹਨਾਂ ਨੇ ਆਪਣੇ ਐਕਸਪੀਰੀਅੰਸ ਬਹੁਤ ਸੋਹਣੇ ਸ਼ੇਅਰ ਕੀਤੇ ਨੇ। ਸਕਰੀਨ ਤੇ ਤੁਸੀਂ ਵੇਖ ਰਹੇ ਹੋ ਡਾਕਟਰ ਜਸਕਰਨ ਸਿੰਘ, ਇਸ ਘੋੜੇ ਦੇ ਮਾਲਕ, ਤੇ ਡਾਕਟਰ ਜਸਕਰਨ ਸਿੰਘ ਜੀ ਹੁਣਾਂ ਨੂੰ ਬਹੁਤ ਜ਼ਿਆਦਾ ਘੋੜਿਆਂ ਨਾਲ ਲਗਾਵ ਹੈ, ਬਹੁਤ ਸ਼ੌਂਕ ਹੈ, ਤੇ ਇਹਨਾਂ ਦੇ ਪਿਤਾ ਜੀ ਦਲਜਿੰਦਰ ਸਿੰਘ ਜੀ ਹੁਣਾਂ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਹੈ। ਕਹਿੰਦੇ ਜੀ ਘੋੜਾ ਰੱਖਣਾ ਤਾਂ ਆਪ ਉਹਦੀ ਸੇਵਾ ਕਰਨੀ ਪੈਂਦੀ ਹੈ, ਨਾ ਕਿ ਦੂਜਿਆਂ ਦੇ ਸਿਰ ਤੇ ਛੱਡਣਾ ਚਾਹੀਦਾ। ਤੇ ਆਪਾਂ ਨੂੰ ਭਾਈ ਸਾਹਿਬ ਦਲਜਿੰਦਰ ਸਿੰਘ ਜੀ ਹੁਣਾਂ ਨੇ ਦੱਸਿਆ ਕਿ ਉਹ ਖੁਦ ਆਪ ਆਪਣੇ ਹੱਥੀਂ ਇਸ ਘੋੜੇ ਦੀ ਸੇਵਾ ਕਰਦੇ ਨੇ। ਹੱਥੀਂ ਨਵਾਉਣਾ, ਧਵਾਉਣਾ, ਖਰਖਰਾ ਬੁਰਸ਼, ਸਾਫ ਸਫਾਈ, ਮਾਲਸ਼, ਐਕਸਰਸਾਈਜ਼, ਸਾਰੇ ਕੁਛ ਉਹ ਆਪ ਕਰਦੇ ਨੇ। ਤੇ ਤੁਸੀਂ ਪਿਆਰ ਵੇਖ ਸਕਦੇ ਹੋ ਮਾਲਕ ਦਾ ਤੇ ਘੋੜੇ ਦਾ, ਕਿੰਨਾ ਜ਼ਿਆਦਾ ਪਿਆਰ ਹੈ। ਨਹੀਂ ਤਾਂ ਘੋੜਾ ਦੇਖੋ, ਆਹ ਘੋੜਾ ਹੁੰਦਾ ਜਿਹੜਾ ਕਿਸੇ ਤੋਂ ਫੜਿਆ ਨਹੀਂ ਜਾਂਦਾ, ਖੜਦਾ ਨਹੀਂ, ਕੀ ਕੁਛ ਘੋੜੇ ਦੇ ਅੰਦਰ ਜੋਸ਼ ਹੁੰਦਾ, ਜਲਵਾ ਹੁੰਦਾ, ਪਰ ਜਦੋਂ ਕਹਿੰਦੇ ਨੇ ਇਹਦਾ ਪਿਆਰ ਆਪਣੇ ਮਾਲਕ ਨਾਲ ਹੁੰਦਾ ਤਾਂ ਉਦੋਂ ਇਹ ਉਹਦੇ ਬੱਚਿਆਂ ਵਾਂਗ ਉਹਦੀ ਗੋਦ 'ਚ ਲੇਟ ਜਾਂਦਾ।
ਆਪਾਂ ਗੱਲ ਕਰ ਰਹੇ ਹਾਂ ਇੱਕ ਖੂਬਸੂਰਤ ਘੋੜੇ ਪੰਜਾਬ ਰਤਨ ਦੀ, ਤੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਸਭ ਤੋਂ ਟੌਪ ਦੀ ਬਲੱਡ ਲਾਈਨ ਚੱਲ ਰਹੀ ਹੈ, ਉਹ ਹੈ ਆਲੀਸ਼ਾਨ। ਆਲੀਸ਼ਾਨ ਦਾ ਬੱਚਾ ਹੈ ਦਿਲਬਾਗ ਰਣੀਆਂ ਵਾਲਾ ਤੇ ਦਿਲਬਾਗ ਦਾ ਬੱਚਾ ਹੈ Devraj Rania ਵਾਲਾ, ਤੇ Devraj ਦਾ ਬੱਚਾ ਤੁਸੀਂ ਦੇਖ ਰਹੇ ਹੋ ਜਿਹਦਾ ਨਾਂ ਹੈ ਪੰਜਾਬ ਰਤਨ। ਜੀ ਹਾਂ ਦੋਸਤੋ, ਤੁਸੀਂ ਮੇਰੇ ਪੇਜ Gurdev Photographics ਤੇ ਦੇਖ ਰਹੇ ਹੋ ਪੰਜਾਬ ਰਤਨ, ਖੂਬਸੂਰਤ ਮਾਰਵਾੜੀ ਘੋੜਾ ਜੋ ਇਸ ਵੇਲੇ ਖੜਾ ਹੈ B B N stud farm ਦੇ ਉੱਤੇ, ਪਿੰਡ ਦੌਲਤਪੁਰਾ, ਜ਼ਿਲ੍ਹਾ ਨਵਾਂ ਸ਼ਹਿਰ। ਹਾਂਜੀ ਦੋਸਤੋ, ਹੁਣ ਇਹਦੀ ਮਾਂ ਬਾਰੇ ਗੱਲ ਕਰੀਏ, ਕਹਿੰਦੇ ਨੇ ਕਾਲਾ ਕਾਂਟਾ ਤੇ ਪੰਜਾਬ ਰਤਨ ਦੋਵੇਂ ਮਾਂ ਵੱਲੋਂ ਭਰਾ ਨੇ। ਜੀ ਹਾਂ, ਕਾਲੇ ਕਾਂਟੇ ਦੀ ਮਾਂ ਹੈ ਜੀ ਕਵੇਰੀ, ਤੇ ਇਸ ਪੰਜਾਬ ਰਤਨ ਦੀ ਮਾਂ ਵੀ ਕਵੇਰੀ ਹੈ। ਕਵੇਰੀ ਇੱਕ ਪੁਰਾਣੀ ਮਾਰਵਾੜੀ ਘੋੜੀ ਸੀ ਜਿਸ ਦਾ ਆਖਰੀ ਬੱਚਾ ਪੰਜਾਬ ਰਤਨ ਹੈ। ਉਸ ਤੋਂ ਬਾਅਦ ਕਵੇਰੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਤੇ ਕਵੇਰੀ ਨੇ ਜੋ ਰਿਜ਼ਲਟ ਦਿੱਤੇ ਨੇ ਉਹ ਤੁਹਾਡੇ ਸਾਹਮਣੇ ਨੇ। ਬਹੁਤ ਚੰਗੇ ਚੰਗੇ ਘੋੜੇ, ਬਹੁਤ ਚੰਗੇ ਚੰਗੇ ਸਾਹਣ ਕਵੇਰੀ ਨੇ ਜੰਮੇ ਨੇ। ਅੱਜ ਦੁਨੀਆ ਤੇ ਨਾਂ ਬੋਲਦਾ ਹੈ ਕਾਲੇ ਕਾਂਟੇ ਦਾ, ਤੂਤੀ ਬੋਲਦੀ ਹੈ, ਤੇ ਮਾਂ ਦਾ ਰੋਲ ਅੱਸੀ ਪਰਸੈਂਟ ਇਸ ਵਿੱਚ ਹੁੰਦਾ ਹੈ। ਪਿਓ ਤਾਂ ਆਪਣਾ ਰੋਲ ਅਦਾ ਕਰਦਾ ਹੀ ਕਰਦਾ, ਪਰ ਜਿੰਨੇ ਵੀ ਬਰੀਡਰ ਲੋਕ ਨੇ, ਸਿਆਣੇ ਲੋਕ ਨੇ, ਉਹ ਇਹ ਗੱਲ ਮੰਨਦੇ ਆ ਕਿ ਮਾਂ ਤੋਂ ਬਿਨਾਂ ਬੱਚਾ ਨਹੀਂ, ਇਕੱਲਾ ਘੋੜਾ ਵੀ ਕੁਛ ਨਹੀਂ ਕਰ ਸਕਦਾ ਤੇ ਇਕੱਲੀ ਮਾਂ ਵੀ ਕੁਛ ਨਹੀਂ ਕਰ ਸਕਦੀ। ਸੋ ਇਹਦੇ ਵਿੱਚ ਬਲੱਡ ਹੈ ਆਲੀਸ਼ਾਨ ਲਾਈਨ ਦਾ, ਦਿਲਬਾਗ ਦਾ, Devraj ਦਾ ਤੇ ਇਧਰੋਂ ਮਾਂ ਕਵੇਰੀ ਦਾ। ਤੇ ਦੋਸਤੋ, ਬਹੁਤ ਚੰਗੇ ਰਿਜ਼ਲਟ ਪੈਦਾ ਕਰ ਰਿਹਾ ਜੀ ਇਹ ਪੰਜਾਬ ਰਤਨ। ਹਾਈਟ ਦੀ ਗੱਲ ਕਰੀਏ ਤੇ ਛਿਆਹਠ ਇੰਚ ਇਹਦੀ ਹਾਈਟ ਹੈ। ਬਹੁਤ ਵੱਡਾ ਘੋੜਾ, ਬਹੁਤ ਚੌੜੀ ਬਾਡੀ ਦਾ ਤੇ ਹੈ ਵੀ ਸਿੱਧਾ, ਕੋਈ ਜ਼ਿਆਦਾ ਮਸਤੀ ਨਹੀਂ, ਕੋਈ ਉਛਲ ਕੂਦ ਨਹੀਂ, ਕੋਈ ਬਦਤਮੀਜ਼ੀ ਨਹੀਂ, ਜਿਵੇਂ ਮਰਜ਼ੀ ਲੱਤ ਫੜ ਲਓ, ਪੈਰ ਫੜ ਲਓ, ਬਹੁਤ ਸ਼ਰੀਫ ਸਿੱਧਾ ਘੋੜਾ ਹੈ। ਬਲੱਡ ਲਾਈਨ, ਖਾਨਦਾਨ ਇਹਦੇ ਚੋਂ ਝਲਕਦਾ ਹੈ ਤੇ ਹਾਈਟ ਸਾਰਾ ਕੁਛ ਹੈ। ਤੇ ਰਿਜ਼ਲਟ ਇੰਨੇ ਕੁ ਚੰਗੇ ਆ ਰਹੇ ਨੇ ਕਿ ਇੱਕ ਬਸ਼ੇਰੀ ਇਹ ਫਾਰਮ ਤੇ ਹੀ ਖੜੀ ਹੈ, ਉਹ ਵੀ ਆਪਾਂ ਦੇਖੀ ਸੀ, ਬਹੁਤ ਜ਼ਿਆਦਾ ਚੰਗੀ ਲੱਗੀ। ਕੋਸ਼ਿਸ਼ ਕਰਦਾ ਤੁਹਾਨੂੰ ਇਸ ਵੀਡੀਓ 'ਚ ਥੋੜ੍ਹੀ ਜਿਹੀ ਝਲਕ ਦਿਖਾਉਣਾ, ਪਰ ਦੂਜੀ ਵੀਡੀਓ ਦੇ ਵਿੱਚ ਤਾਂ ਕੁਛ ਚਾਹੀਦਾ ਹੈ ਤੁਹਾਨੂੰ ਦਿਖਾਉਣ ਨੂੰ, ਇਸ ਵਾਸਤੇ ਤੁਹਾਨੂੰ ਬਣੇ ਰਹਿਣਾ ਪੈਣਾ ਹੈ ਮੇਰੇ ਪੇਜ ਤੇ। ਇਸ ਵੀਡੀਓ ਤੋਂ ਬਾਅਦ ਮੈਂ ਇੱਕ ਦੂਜੀ ਵੀਡੀਓ ਤੁਹਾਨੂੰ ਦਿਖਾਉਣੀ ਹੈ ਜਿਹਦੇ 'ਚ ਆਪਾਂ ਇੰਟਰਵਿਊ ਕੀਤਾ ਹੈ, ਬਾਈ ਜੀ ਹੁਣਾਂ ਨਾਲ ਗੱਲਬਾਤ ਕੀਤੀ ਹੈ, ਘੋੜੇ ਦੇ ਮਾਲਕਾਂ ਨਾਲ ਗੱਲਬਾਤ ਕੀਤੀ ਹੈ। ਉਹਦੇ 'ਚ ਆਪਾਂ ਵਛੇਰੀ ਚੰਗੇ ਤਰੀਕੇ ਨਾਲ ਦਿਖਾਵਾਂਗੇ, ਵਛੇਰੀ ਦੀ ਪੂਰੀ ਡਿਟੇਲ ਦੱਸਾਂਗੇ, ਇਹਦਾ ਰਿਜ਼ਲਟ ਕਿੱਡਾ ਟੌਪ ਦਾ। ਇੱਕ ਰਿਜ਼ਲਟ ਨਹੀਂ, ਪੰਜਾਬ ਰਤਨ ਦੇ ਬਹੁਤ ਰਿਜ਼ਲਟ ਆ ਚੁੱਕੇ ਨੇ ਤੇ ਬਹੁਤ ਚੰਗੇ ਚੰਗੇ ਰਿਜ਼ਲਟ ਆਏ ਨੇ।
ਬਹੁਤ ਚੰਗੀਆਂ ਵੱਡੀਆਂ ਘੋੜੀਆਂ ਪਿੱਛੇ ਦੀਆਂ ਬਸ਼ੇਰੀਆਂ ਖੜੀਆਂ ਨੇ। ਤੇ ਇਹ ਦੋਸਤੋ ਮੀਟਿੰਗ ਵਾਸਤੇ ਓਪਨ ਹੈ। ਇਹ ਗੱਲ ਮੇਨ ਤੁਹਾਨੂੰ ਦੱਸਣੀ ਸੀ ਵੀ ਘੋੜਾ ਮੀਟਿੰਗ ਦੀ ਚੱਲ ਰਿਹਾ ਤੇ ਆਉਂਦੇ ਸੀਜ਼ਨ ਨੂੰ ਅਗਸਤ, ਅਕਤੂਬਰ, ਸਤੰਬਰ ਜਦੋਂ ਵੀ ਇਹ ਅਗਲਾ ਸੀਜ਼ਨ ਆਏਗਾ ਉਦੋਂ ਇਹਦੀ ਫੀਸ ਵਧਾ ਕੇ ਪਚੱਤਰ ਹਜ਼ਾਰ ਕਰ ਦਿੱਤੀ ਜਾਣੀ ਹੈ। ਹੁਣ ਇਹਦੀ ਫੀਸ ਇਕਵੰਜਾ ਹਜ਼ਾਰ ਹੈ। ਹੁਣ ਮੌਕਾ ਹੈ ਵੀ ਇਹ ਤੋਂ ਘੋੜੀ ਕੋਈ ਨਾ ਕੋਈ ਭਾਈ ਆਪਦੀ ਮਿਲਾ ਲਓ। ਜਿਨ੍ਹਾਂ ਨੇ ਫੀਸ ਬਚਾਉਣੀ ਹੈ ਉਹ ਹੁਣ ਇਕਵੰਜਾ ਹਜ਼ਾਰ 'ਚ ਘੋੜੀ ਮਿਲਾ ਸਕਦੇ ਆ। ਆਉਂਦੇ ਸੀਜ਼ਨ ਨੂੰ ਪਝੱਤਰ ਹਜ਼ਾਰ ਰੁਪਈਆ, ਇੱਕ ਸਤੰਬਰ ਤੋਂ ਪਝੱਤਰ ਹਜ਼ਾਰ ਦੀ ਫੀਸ ਹੋ ਜਾਣੀ ਹੈ। ਤੇ ਮੌਕਾ ਸਾਂਭ ਲਿਓ। ਪਿੰਡ ਦੁਬਾਰਾ ਦੱਸ ਦਿੰਦਾ, ਪਿੰਡ ਦੌਲਤਪੁਰਾ, ਜ਼ਿਲ੍ਹਾ ਨਵਾਂ ਸ਼ਹਿਰ, ਫਾਰਮ ਦਾ ਨਾਂ ਹੈ B B N stud farm. ਤੇ ਜੁੜੇ ਰਹੋ ਮੇਰੇ ਪੇਜ Gurdev Photographics ਦੇ ਉੱਤੇ ਤਾਂ ਕਿ ਤੁਹਾਨੂੰ ਨਵੇਂ-ਨਵੇਂ ਘੋੜਿਆਂ ਦੀਆਂ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਚੰਗੇ ਚੰਗੇ ਘੋੜੇ ਆਪਾਂ ਫਿਲਮਾਉਂਦੇ ਰਹਿੰਦੇ ਹਾਂ। ਅੱਜ ਇੱਕ ਹੋਰ ਟੌਪ ਦਾ ਬਹੁਤ ਚੰਗੀ ਬਲੱਡ ਲਾਈਨ ਦਾ ਵੱਡਾ ਘੋੜਾ ਲੈ ਕੇ ਆਏ ਹਾਂ ਤੁਹਾਡੇ ਸਾਰਿਆਂ ਲਈ। ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਆਪਣੀਆਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਪਿਆਰ ਕਰਦੇ ਹੋ, ਚੰਗੇ ਚੰਗੇ ਕਮੈਂਟ ਕਰਦੇ ਹੋ ਤੇ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਇਹ ਮਿਹਨਤ ਜਿਹੜੀ ਹੈ ਉਹ ਤੁਹਾਡੇ ਕਮੈਂਟਾਂ ਕਰਕੇ ਹੀ ਰੰਗ ਲਿਆਉਂਦੀ ਹੈ। ਅਸੀਂ ਤਾਂ ਮਿਹਨਤ ਕਰਦੇ ਹਾਂ ਤੁਹਾਡੇ ਵਾਸਤੇ, ਚੰਗੇ ਘੋੜੇ ਘਰ ਬੈਠਿਆਂ ਨੂੰ ਚੰਗੇ ਚੰਗੇ ਘੋੜੇ ਦਿਖਾਉਂਦੇ ਹਾਂ, ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਭਰਾਵਾਂ ਨੂੰ ਉੱਥੇ ਆਪਾਂ ਪੰਜਾਬ ਦੀ ਧਰਤੀ ਤੇ ਘੋੜੇ ਦਿਖਾਉਂਦੇ ਹਾਂ। ਤਾਂ ਸਾਡੀ ਮਿਹਨਤ ਬਹੁਤ ਹੈ, ਪਰ ਤੁਸੀਂ ਉਸ ਮਿਹਨਤ ਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਤਾਂ ਕਿ ਹੌਸਲਾ ਮਿਲਦਾ ਰਹੇ ਤਾਂ ਅਸੀਂ ਲੱਗੇ ਰਹੀਏ। ਜਿਉਂਦੇ ਵਸਦੇ ਰਹੋ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ 'ਚ। Thank you ਦੋਸਤੋ।